ਤੁਹਾਡੇ ਦਿਲ 'ਚ ਭੋਰਾ ਨਹੀਂ ਆਂਦਾ ਵੀ ਉਹ ਆਪਣਾ ਭਾਈ ਆ?
ਸਾਡੇ ਨਾਲ ਵਰਤਣਾ ਜਾਂ ਫਿਰ ਉਹਦੇ ਨਾਲ ਵਰਤਣਾ?
ਪੇਟ 'ਚ ਪਾਣੀ ਭਰ ਗਿਆ। ਡਾਕਟਰ ਸਾਹਿਬ, ਇਹਦਾ ਇਲਾਜ ਤਾਂ ਹੋ ਜਾਊਗਾ ਨਾ?
ਦੇਵ ਕੋਲ ਤਾਂ ਨਹੀਂ ਪਹੁੰਚ ਗਈ?
ਜਦ ਤੁਸੀਂ ਇੱਕ ਵਾਰੀ ਮਨਾ ਕਰਤਾ ਤਾਂ ਮੈਂ ਭਲਾ ਕਿਉਂ ਜਾਊਂਗੀ?
ਮੈਂ ਆਪਣੇ ਆਪ ਚੱਲਦਾ। ਇੱਕ ਮਿੰਟ, ਇੱਕ ਮਿੰਟ। ਹਾਂ, ਹੁਣ ਠੀਕ ਆ, ਮੇਰਾ ਢਿੱਡ ਹਲਕਾ ਜਿਹਾ ਹੋ ਗਿਆ। ਚਲੋ ਘਰੇ।
ਵੀਰੇ, ਪਹਿਲਾਂ ਆਪਾਂ ਘਰੇ ਨਹੀਂ ਜਾਣਾ, ਮੈਂ ਤੁਹਾਨੂੰ ਕਿਤੇ ਹੋਰ ਲੈ ਕੇ ਜਾਣਾ।
ਹੋਰ ਕਿਤੇ ਲੈ ਕੇ ਜਾਣਾ? ਕਿੱਥੇ?
ਉਹ ਦੱਸਦੇ ਆ, ਚੱਲ ਤਾਂ ਸਹੀ, ਗੱਡੀ 'ਚ ਬੈਠ ਪਹਿਲਾਂ, ਆ ਜਾ।
ਵਾਹਿਗੁਰੂ।
ਵੀਰੇ, ਆਪਾਂ ਗੁਰਦੁਆਰੇ ਆਏ ਆ, ਬਾਬਾ ਜੀ ਨੇ ਤੁਹਾਨੂੰ ਠੀਕ ਕੀਤਾ। ਤੁਸੀਂ ਹੁਣ ਮੈਨੂੰ ਵਾਅਦਾ ਕਰੋ ਵੀ ਤੁਸੀਂ ਕਦੇ ਵੀ ਦਾਰੂ ਨੂੰ ਹੱਥ ਨਹੀਂ ਲਾਓਗੇ।
ਮੇਰਾ ਕਿਹੜਾ ਜੀ ਕਰਦਾ ਪੀਣ ਨੂੰ, ਪਰ ਮੈਂ ਮਜਬੂਰ ਆ।
ਕਿਹੜੀ ਗੱਲੋਂ ਮਜਬੂਰ ਹੋ? ਇਹੋ ਜਿਹੀ ਕਿਹੜੀ ਮਜਬੂਰੀ ਆ?
ਮਜਬੂਰੀ ਇਸ ਗੱਲ ਦੀ ਆ ਕਿ ਮੈਂ ਕੁਝ ਕਰ ਨਹੀਂ ਪਾ ਰਿਹਾ। ਨਾ ਚਾਹੁੰਦੇ ਹੋਏ ਵੀ ਬਾਰ-ਬਾਰ ਮੇਰੇ ਉਹੀ ਗੱਲਾਂ ਯਾਦ ਆਉਂਦੀਆਂ ਨੇ ਕਿ ਸਿਰਫ 1000 ਰੁਪਏ ਪਿੱਛੇ ਮੇਰੇ ਆਪਣੇ ਨਾਲ ਦੇ ਜੰਮੇ ਨੇ ਮੈਨੂੰ ਆਪਣੇ ਤੋਂ ਦੂਰ ਕਰਤਾ।
ਜੋ ਹੋਣਾ ਸੀ ਵੀਰੇ, ਉਹ ਹੋ ਗਿਆ, ਬੀਤ ਗਿਆ। ਉਹ ਉਹਨਾਂ ਗੱਲਾਂ ਪਿੱਛੇ ਲੱਗ ਕੇ ਤੁਸੀਂ ਆਪਣੀ ਜ਼ਿੰਦਗੀ ਕਿਉਂ ਖਰਾਬ ਕਰਦੇ ਪਏ ਹੋ? ਤੁਹਾਨੂੰ ਮੰਮੀ ਦਾ ਖਿਆਲ ਨਹੀਂ ਆਂਦਾ? ਤੁਹਾਨੂੰ ਭਾਬੀ ਦਾ ਖਿਆਲ ਨਹੀਂ ਆਂਦਾ? ਉਹ ਤੁਹਾਡੇ ਕਰਕੇ ਕਿੰਨੀਆਂ ਦੁਖੀ ਹੁੰਦੀਆਂ ਨੇ ਇਹ। ਵੀਰੇ, ਉਹ ਤੁਹਾਡਾ ਅਤੀਤ ਸੀਗਾ, ਉਹਨੂੰ ਭੁੱਲ ਜਾਓ।
ਆਹੀ ਤਾਂ ਪ੍ਰੋਬਲਮ ਆ, ਉਹ ਮੇਰੇ ਤੋਂ ਨਹੀਂ ਭੁੱਲਿਆ ਜਾਂਦਾ। ਉਹ ਮੈਂ ਜਿੰਨਾ ਭੁਲਾਉਣ ਦੀ ਕੋਸ਼ਿਸ਼ ਕਰਦਾ, ਓਨਾ ਮੇਰਾ ਦਿਮਾਗ ਜ਼ਿਆਦਾ ਖਰਾਬ ਹੁੰਦਾ। ਬਸ ਇੱਕੋ ਹੀ ਤਰੀਕਾ ਰਹਿ ਜਾਂਦਾ ਆਪਣੇ ਆਪ ਨੂੰ ਹੋਸ਼ ਤੋਂ ਬਾਹਰ ਕਰਨ ਦਾ, ਉਹ ਆ ਸ਼ਰਾਬ।
ਵੀਰੇ, ਬਸ ਕਰੋ। ਉਹ ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਆਪਾਂ ਕਿੱਥੇ ਖੜੇ ਆ ਤੇ ਕਿਹੜੀ ਗੱਲ ਕਰਨੀ ਆ। ਤੁਹਾਨੂੰ ਇੰਨਾ ਪਤਾ ਵੀ ਤੁਹਾਨੂੰ ਮੰਮੀ ਤੇ ਭਾਬੀ ਹਸਪਤਾਲ ਕਿੱਦਾਂ ਲੈ ਕੇ ਗਈਆਂ ਨੇ? ਤੁਹਾਨੂੰ ਤਾਂ ਇਹ ਵੀ ਹੋਸ਼ ਨਹੀਂ ਹੈਗਾ।
ਪੁੱਤ, ਤੇਰੀ ਜ਼ਿੰਦਗੀ ਸਾਡੇ ਨਾਲ ਵੀ ਜੁੜੀ ਹੋਈ ਆ, ਤੈਨੂੰ ਇਸ ਗੱਲ ਦਾ ਕਿਉਂ ਨਹੀਂ ਖਿਆਲ ਆਉਂਦਾ?
ਅਸੀਂ ਰੋਟੀ ਅੱਧੀ ਖਾ ਲਾਂਗੇ ਜੀ, ਕੱਪੜਾ ਮਾੜਾ ਪਾ ਲਾਂਗੇ, ਪਰ ਤੁਸੀਂ ਆਹ ਕੋਹੜ ਛੱਡ ਦਿਓ। ਡਾਕਟਰ ਨੇ ਤੁਹਾਨੂੰ ਕੀ ਕਿਹਾ ਵੀ ਤੁਸੀਂ ਜੇ ਦੁਬਾਰਾ ਪੀਤੀ ਤਾਂ ਇਹਦਾ ਕੋਈ ਇਲਾਜ ਨਹੀਂ ਹੈਗਾ।
ਉਹ ਮੇਰੇ ਵੀਰ, ਉਹ ਕਿਉਂ ਘਰਦਿਆਂ ਦੀਆਂ ਆਂਦਰਾਂ ਨੂੰ ਤੜਫਾਉਨਾ, ਕਿਉਂ ਦੁਖੀ ਕਰਦਾ ਇਹਨਾਂ ਨੂੰ? ਤੈਨੂੰ ਸਹੁੰ ਲੱਗੇ ਪ੍ਰਮਾਤਮਾ ਦੀ, ਜੇ ਅੱਜ ਤੋਂ ਬਾਅਦ ਤੂੰ ਇਸ ਚੀਜ਼ ਵੱਲ ਝਾਕਿਆ ਵੀ।
ਜੀਜਾ ਜੀ, ਤੁਸੀਂ ਆਏ, ਮਨਪ੍ਰੀਤ ਤੂੰ ਆਈ, ਮੇਰਾ ਇਲਾਜ ਕਰਾਇਆ। ਮੈਨੂੰ ਐਂ ਲੱਗਦਾ ਜਿਵੇਂ ਹਜੇ ਵੀ ਮੇਰਾ ਕੋਈ ਆਪਣਾ ਹੈਗਾ ਆ। ਹੈਗਾ, ਲੱਗਣਾ ਕੀ ਆ, ਤੁਸੀਂ ਹੈਗੇ ਹੋ। ਪਰ ਭੈਣੇ, ਜੇ ਅਮਰ ਨੂੰ ਪਤਾ ਲੱਗ ਗਿਆ ਨਾ ਕਿ ਤੂੰ ਮੇਰੇ ਨਾਲ ਵਰਤਦੀ ਆ, ਮੈਨੂੰ ਮਿਲਦੀ ਆ, ਘਰੇ ਆਉਣੀ ਆ, ਮੇਰੀ ਦਵਾਈ ਬੂਟੀ ਤੇ ਖਰਚਾ ਕਰਦੀ ਆ, ਤਾਂ ਤੂੰ ਇਹ ਦੇਖ ਲੈ, ਉਹਨਾਂ ਨੇ ਤੈਨੂੰ ਨਹੀਂ ਪੁੱਛਣਾ, ਉਹਨਾਂ ਨੇ ਤੈਨੂੰ ਨਹੀਂ ਪੁੱਛਣਾ। ਬਸ ਤੂੰ ਵਾਅਦਾ ਕਰ, ਜੀਜਾ ਜੀ, ਤੁਸੀਂ ਵਾਅਦਾ ਕਰੋ, ਤੁਸੀਂ ਇਸ ਗੱਲ ਦਾ ਅਮਰ ਨੂੰ ਤੇ ਅਮਨ ਨੂੰ ਕਦੇ ਵੀ ਇਹ ਪਤਾ ਨਹੀਂ ਲੱਗਣਾ ਚਾਹੀਦਾ, ਨਹੀਂ ਤਾਂ ਉਹਨਾਂ ਨੇ ਵੀ ਉਹੀ ਕਰਨਾ ਤੇਰੇ ਨਾਲ ਜੋ ਮੇਰੇ ਨਾਲ ਕੀਤਾ। ਰਿਸ਼ਤੇ ਟੁੱਟ ਜਾਣਗੇ। ਮੈਂ ਤਾਂ ਟੁੱਟਿਆ ਹੀ ਹੋਇਆ, ਮੈਂ ਨਹੀਂ ਚਾਹੁੰਦਾ ਕਿ ਤੂੰ ਵੀ ਉਹਨਾਂ ਦੇ ਨਾਲ ਟੁੱਟ ਜਾਵੇਂ।
ਨਹੀਂ ਪਤਾ ਲੱਗਦਾ ਵੀਰੇ, ਚੱਲ ਘਰ ਚੱਲੀਏ।
ਵਾਹਿਗੁਰੂ।
ਸਨੀ।
ਜੀ ਸਰਦਾਰ ਜੀ।
ਜਾ ਉਧਰੋਂ ਇੱਕ ਮਿੰਟ ਅਮਰ ਨੂੰ ਬੁਲਾ ਕੇ ਲਿਆ।
ਠੀਕ ਹੈ ਜੀ। ਅਮਰ ਵੀਰੇ।
ਹਾਂ।
ਤੁਹਾਨੂੰ ਸਰਦਾਰ ਜੀ ਬੁਲਾ ਰਹੇ ਸੀਗੇ।
ਆਉਨਾ, ਤੂੰ ਚੱਲ।
ਠੀਕ ਹੈ ਜੀ।
ਆ ਨਵੇਂ ਆਰਟੀਕਲਾਂ ਦੀ ਜਲਦੀ ਜਲਦੀ ਤਹਿ ਮਾਰ ਦੇ।
ਹਾਂਜੀ ਜੀਜਾ ਜੀ, ਹੋ ਗਿਆ ਹਿਸਾਬ?
ਹਾਂ, ਹੋ ਗਿਆ ਸਾਰਾ ਹਿਸਾਬ। 3.25 ਦਾ ਮਾਲ ਆਇਆ ਸੀ ਤੇ 5 ਲੱਖ ਦਾ ਵੇਚਿਆ ਆਪਾਂ, ਤੇ ਮੁਨਾਫਾ ਹੋਇਆ ਆਪਾਂ ਨੂੰ 1.75। ਉਹਦੇ ਹਿਸਾਬ ਨਾਲ 87,500 ਰੁਪਏ ਆਪਾਂ ਨੂੰ ਬਚਿਆ, ਮਤਲਬ 50-50।
ਕਿਆ ਬਾਤ ਆ ਜੀਜਾ ਜੀ, ਉਹ ਤੁਸੀਂ ਤਾਂ ਸਾਰਾ ਹਿਸਾਬ ਬਣਾਈ ਬੈਠੇ ਹੋ। ਉਹ ਫਾਇਦਾ ਤਾਂ ਆਪਾਂ ਨੂੰ ਹੁਣ ਹੁੰਦਾ ਪਿਆ, ਪਹਿਲਾਂ ਤਾਂ ਮਸਾਂ 35-40 ਹਜ਼ਾਰ ਜੁੜਦਾ ਸੀ ਤੇ ਹੁਣ 87,500।
ਉਹ ਹੁਣ ਜੁੜਨ ਲੱਗਿਆ। ਉਹ ਜੇ ਦੇਵ ਇੱਥੇ ਹੁੰਦਾ ਨਾ, ਤਾਂ ਇੰਨਾ ਵੀ ਨਹੀਂ ਜੁੜਨਾ ਸੀ, ਉਹ 35-35 ਰਹਿ ਜਾਣਾ ਸੀ ਸਾਰਾ। ਚੰਗਾ ਹੋ ਗਿਆ ਨਿਕਲ ਗਿਆ।
ਸਹੀ ਗੱਲ ਆ ਜੀਜਾ ਜੀ। ਆਪਾਂ ਐਂ ਕਰਦੇ ਆਂ, ਆਪਾਂ ਐਤਕੀਂ ਮਾਲ ਵੱਧ ਸਟਾਵਾਂਗੇ, ਫੇਰ ਦੇਖਿਓ ਆਪਣੀ ਕਮਾਈ ਵੀ ਵਧ ਜਾਣੀ ਆ ਤੇ ਮੁਨਾਫਾ ਵੀ।
ਸਹੀ ਆ, ਸਹੀ ਆ, ਆਪਾਂ ਨੂੰ ਕੰਮ ਵਧਾਉਣਾ ਪੈਣਾ। ਉਹ ਨਾਲੇ ਹੁਣ ਤਾਂ ਗਾਹਕ ਵੀ ਜ਼ਿਆਦਾ ਪੈਣ ਲੱਗ ਗਿਆ।
ਆਪਾਂ ਨਾ ਜੀਜਾ ਜੀ ਐਂ ਕਰਦੇ ਆਂ, ਆਨਲਾਈਨ ਪ੍ਰਮੋਸ਼ਨਾਂ ਕਰਵਾਉਂਦੇ ਆਂ।
ਕਿੰਨੇ ਮਾੜੇ ਬੰਦੇ ਨੇ। ਆਨਲਾਈਨ ਵਾਲਾ ਆਈਡੀਆ ਨਾ ਇਹ ਦੇਵ ਵੀਰੇ ਦਾ ਸੀਗਾ। ਇਹਨਾਂ ਨੇ ਨਾ ਦੇਵ ਬਾਊ ਨੂੰ ਅਲੱਗ ਕਰਕੇ ਨਾ ਬਹੁਤ ਵੱਡੀ ਗਲਤੀ ਕੀਤੀ ਇਹਨਾਂ ਨੇ।
ਮੈਨੂੰ ਕੀ ਪਤਾ ਯਾਰ ਵੀਰੇ, ਮੈਂ ਤਾਂ ਨਵਾਂ ਲੱਗਿਆ ਵਾਂ। ਦੇਵ ਵੀਰੇ ਬਾਰੇ ਤੁਹਾਨੂੰ ਪਤਾ ਹੋਊ।
ਦੇਵ ਵੀਰਾ ਅਮਰ ਦਾ ਵੱਡਾ ਭਰਾ ਏ, ਜਿਹੜਾ ਆ ਬੈਠਾ ਆ ਜੀਜਾ।
ਜੀਜਾ? ਤਾਂ ਹੀ ਤਨਖਾਹ ਟਾਈਮ ਤੇ ਨਹੀਂ ਮਿਲਦੀ।
ਦੇਵ ਵੀਰਾ 5 ਤਰੀਕ ਨੂੰ ਸੈਲਰੀ ਦੇ ਦਿੰਦਾ ਸੀਗਾ, ਔਰ ਇਹ ਸਰਦਾਰ ਜੀ 15-15 ਦਿਨ ਪੈਸੇ ਨਹੀਂ ਦਿੰਦੇ ਗੇ।
ਤਾਂ ਹੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਆਪਣਾ।
ਇਹ ਤਾਂ ਮਾੜੀ ਗੱਲ ਆ, ਜੀਜਾ ਭਰਾ ਦੀ ਥਾਂ ਥੋੜ੍ਹਾ ਲੈ ਸਕਦਾ ਵਾ।
ਓਏ ਆਹ, ਇਹ ਤਾਂ ਸਿਰੇ ਦਾ ਚੋਰ ਆ। ਹਜੇ ਅਮਰ ਨੂੰ ਪਤਾ ਨਹੀਂ, ਇਹ ਤਾਂ ਠੱਗੀਆਂ ਲਾਉਂਦਾ ਇਹ।
ਉਹ ਤਾਂ ਠੀਕ ਆ ਯਾਰ, ਇਹਨਾਂ ਨੇ ਦੇਵ ਬਾਈ ਨੂੰ ਬਾਹਰ ਕਿਉਂ ਕੱਢਿਆ?
ਓਏ, ਗੱਲਾਂ ਕਰੀ ਜਾਂਦੇ ਹੋ, ਜਾਓ ਉੱਧਰ ਜਾ ਕੇ ਕੰਮ ਕਰੋ।
ਦੇਖਿਆ ਕਿਵੇਂ ਬੋਲਦਾ, ਢਿੱਡਲ ਜਿਹਾ। ਆਪ ਤੇ ਵਿਹਲਾ ਬੈਠਾ, ਸਾਡੇ ਤੇ ਆਰਡਰ ਮਾਰੀ ਜਾਂਦਾ ਪਿਆ, ਤਾਂ ਹੀ ਕੰਮ ਕਰਨ ਜੀ ਨਹੀਂ ਕਰਦਾਗਾ।
ਦੇਵ ਨੂੰ ਕਿਉਂ ਬਾਹਰ ਕੱਢਿਆ, ਉਹ ਤਾਂ ਦੱਸ ਦੇ।
ਤਾਂ ਸੁਣ ਫਿਰ, 3 ਸਾਲ ਪਹਿਲਾਂ ਦੀ ਗੱਲ ਆ, ਮੈਂ ਉਰੇ ਹੀ ਕੰਮ ਕਰਦਾ ਸੀਗਾ ਤੇ ਦੁਪਹਿਰ ਦਾ ਟਾਈਮ ਸੀ, ਪਰ ਇੱਕ ਗਾਹਕ ਆਇਆ।
ਬਸ ਯਾਰ ਮੁੰਡੇ ਨਾ, ਮੈਂ ਹੈਰਾਨ ਆ ਇਹਨਾਂ ਤੇ। ਆਹ ਸ਼ਰਟ ਪਈ ਆ ਇੱਕ, ਆਹ ਸ਼ਰਟ ਪਈ ਆ, ਮਜਾਲ ਆ ਸਮਾਨ ਟਕਾ ਕੇ ਰੱਖ ਜਾਣ। ਸਵੇਰੇ ਕਰੂੰਗਾ ਯਾਰ। ਸਨੀ, ਲਾਈਟਾਂ ਬੰਦ ਕਰ ਦੇ, ਦੁਕਾਨ ਵਧਾ ਦੋ ਬਈ।
ਵੀਰੇ, ਇੱਕ ਯਾਰ ਸ਼ਰਟ ਚਾਹੀਦੀ ਸੀ, ਬੜੀ ਜ਼ਰੂਰੀ ਯਾਰ। ਮੈਂ ਵੀਰੇ ਪਾਰਟੀ ਤੇ ਜਾਣਾ ਯਾਰ, ਮੇਰੀ ਇਹ ਸ਼ਰਟ ਨਾ ਸਹੀ ਨਹੀਂ ਲੱਗਦੀ ਪਈ ਯਾਰ।
ਵੀਰੇ, ਦੁਕਾਨ ਵਧਾਤੀ ਯਾਰ ਹੁਣ ਤਾਂ।
ਉਹ ਵੀਰੇ, ਬਹੁਤ ਜ਼ਰੂਰੀ ਆ, ਘਰ ਦੇ ਬਾਹਰ ਬੈਠੇ ਆ ਯਾਰ, ਇੱਕ ਸ਼ਰਟ ਚਾਹੀਦੀ ਹੈ ਯਾਰ। ਮੈਂ ਜ਼ਿਆਦਾ ਟਾਈਮ ਨਹੀਂ ਲਾਣਾ, ਬਸ 2 ਮਿੰਟ ਲਾਣੇ ਆ ਮੈਂ।
ਚੱਲ ਆ ਜਾ ਯਾਰ।
ਆਹ।
ਕਿੱਦਾਂ ਦੀ ਚਾਹੀਦੀ ਆ?
ਪਾਰਟੀ ਵੇਅਰ ਦੇ ਦਿਓ ਕੋਈ ਵਧੀਆ ਯਾਰ ਰੰਗ ਯਾਰ, ਆਪਣੀ ਪਸੰਦ ਦਾ ਦੇ ਦਿਓ ਯਾਰ, ਬਸ ਆਪਾਂ ਜ਼ਿਆਦਾ ਟਾਈਮ ਹੀ ਨਹੀਂ ਲਾਣਾ।
ਮੇਰੀ ਲਾਹ ਕੇ ਲੈ ਜਾ ਭਰਾਵਾ।
ਇਹ ਵੀਰੇ ਆਹੀ ਦੇ ਦਿਓ ਫਿਰ।
ਆ ਲੈ, ਦੇਖ ਤਾਂ।
ਬਸ ਆਹੀ ਠੀਕ ਆ। ਆਹ ਖੋਲੋ ਯਾਰ, ਬਸ ਆਹੀ ਮੈਂ ਪਾ ਕੇ ਜਾਣੀ ਆ, ਬਸ ਖੋਲ ਦਿਓ ਬਸ ਫਟਾਫਟ।
ਸਹੀ ਆ। ਲੈ ਮੇਰਾ ਭਰਾ।
ਜਲਦੀ ਕਰ ਦਿਓ ਬਸ।
ਲੈ ਕਰਤਾ ਭਰਾਵਾ, ਹੁਣ ਖੋਲਣ ਨੂੰ ਤਾਂ ਟਾਈਮ ਲੱਗੂਗਾ ਕਿ ਨਹੀਂ?
ਚਲੋ ਖੋਲ ਦੋ, ਖੋਲ ਦੋ ਜਲਦੀ।
ਲੈ ਮੇਰਾ ਵੀਰ, ਇੱਕ ਮਿੰਟ ਰੁਕ ਜਾ, ਇੱਥੇ ਪਿੰਨ ਹੁੰਦੇ ਆ, ਪਿੰਨ ਕੱਢਣ ਦੇ।
ਹਾਂ, ਕੱਢ ਦੋ, ਕੱਢ ਦੋ। ਪਰ ਰਹਿਣ ਦੋ, ਨਹੀਂ ਤਾਂ ਮੈਂ ਬਸ ਇੱਦਾਂ ਹੀ ਲੈ ਜਾਣਾ, ਤੁਸੀਂ ਪੈਕ ਕਰ ਦਿਓ, ਮੈਂ ਘਰੇ ਜਾ ਕੇ ਪਾ ਲੂੰ ਕੋਈ ਨਾ।
ਉਹ ਨਹੀਂ, ਅਗਲਾ ਬੇਇੱਜ਼ਤੀ ਹੁੰਦੀ ਆ ਜੇ ਟੈਗ ਲੱਗਿਆ ਰਹਿ ਜਾਵੇ ਨਾ, ਅਗਲਾ ਕਹੂਗਾ ਹੁਣੇ ਹੀ ਲੈ ਕੇ ਆਇਆ, ਸਮਝਿਆ ਕਰ। ਆ ਲੈ ਮੇਰਾ ਵੀਰ।
ਪੇਮੈਂਟ ਕਿੰਨੀ ਵੀਰੇ?
900 ਰੁਪਇਆ ਵੀਰੇ।
ਮੈਂ ਆਨਲਾਈਨ ਕਰਦਾ?
ਨਹੀਂ, ਆਨਲਾਈਨ ਨਹੀਂ ਵੀਰੇ, ਕੈਸ਼ ਕਰ ਦੋ।
ਕੈਸ਼ ਕਰਦਾ? ਚਲੋ ਮੈਂ ਕੈਸ਼ ਕਰ ਦਿੰਦਾ।
ਆ ਪੈਕ ਕਰਾਈ ਯਾਰ।
ਆ ਲਓ ਵੀਰੇ।
ਕਰਦਾ ਪੈਕ ਭਾਜੀ?
ਕਰ ਦੇ, ਕਰ ਦੇ।
ਠੀਕ ਹੈ ਵੀਰੇ, ਚੰਗਾ ਜੀ, ਮਿਹਰਬਾਨੀ।
ਚੱਲ ਠੀਕ ਆ, ਓਕੇ ਵੀਰੇ।
ਠੀਕ ਹੈ ਵੀਰੇ।
ਸਨੀ, ਉਹ ਅਮਰ ਕਿੱਥੇ ਆ?
ਵੀਰਾ ਗੱਡੀ 'ਚ ਬੈਠਾ ਜੀ।
ਚੱਲ ਤੂੰ ਇਹਨੂੰ ਪੈਕ ਕਰਕੇ ਦੇ ਫਟਾਫਟ।
ਠੀਕ ਹੈ ਜੀ।
ਚੱਲ। ਗੱਲੇ ਦੀ ਚਾਬੀ ਉਹਦੇ ਕੋਲੇ ਆ। ਚਲ ਸਵੇਰੇ ਗੱਲੇ ਚ ਪਾਉਂਗਾ।
ਆਹ ਕੀ ਗੱਲ ਵੀਰੇ, ਪੈਸੇ ਗੱਲੇ 'ਚ ਪਾਈਦੇ ਆ, ਜੇਬ 'ਚ ਕਿਉਂ ਪਾਏ ਆ?
ਓ ਯਾਰ, ਜੇਬ 'ਚ ਮੈਂ ਤਾਂ ਪਾਏ ਸੀਗੇ, ਸਨੀ ਮੈਨੂੰ ਕਹਿੰਦਾ ਤੂੰ ਬਾਹਰ ਗੱਡੀ 'ਚ ਬੈਠਾ, ਲੈ ਗੱਲੇ 'ਚ ਪਾ ਦੇ।
ਵੀਰੇ, ਹੁਣ ਗੱਲਾਂ ਨਾ ਬਣਾ। ਕੁੰਡੀ ਲਾਉਣ ਲੱਗਿਆ ਸੀ ਨਾ? ਹੁਣ ਤਾਂ ਮੈਂ ਤੈਨੂੰ ਰੰਗੇ ਹੱਥੀਂ ਫੜ ਲਿਆ।
ਕਿਹੜੇ ਰੰਗੇ ਹੱਥੀਂ ਫੜ ਲਿਆ ਯਾਰ? ਆਪਣੀ ਦੁਕਾਨ ਆ, ਆਪਾਂ ਮਾਲਕ ਆ, ਆਪਣੀ ਜੇਬ 'ਚ ਹੀ ਪੈਸੇ ਜਾਣਗੇ। ਤੂੰ ਬਾਹਰ ਸੀਗਾ, ਉਹ ਤਾਂ ਜੇਬ 'ਚ ਪਾਏ ਨੇ। ਗੱਲੇ ਦੀ ਚਾਬੀ ਤੇਰੇ ਕੋਲੇ ਆ?
ਐਂ ਤਾਂ ਗੱਲੇ ਦੀ ਚਾਬੀ ਹਮੇਸ਼ਾ ਹੀ ਮੇਰੇ ਕੋਲੇ ਹੁੰਦੀ ਆ। ਇਹਦਾ ਮਤਲਬ ਮੇਰੇ ਤੋਂ ਬਾਅਦ ਜਿਹੜਾ ਵੀ ਗਾਹਕ ਆਉਂਦਾ, ਉਹਦੇ ਪੈਸੇ ਸਾਰੇ ਤੇਰੀ ਜੇਬ 'ਚ ਜਾਂਦੇ ਆ।
ਲਿਆਕਤ ਤੇ ਤਹਿਜ਼ੀਬ ਦੇ ਨਾਲ ਗੱਲ ਕਰ, ਵੱਡਾ ਭਰਾ ਮੈਂ ਤੇਰਾ। ਕੀ ਮਤਲਬ ਆ ਤੇਰਾ ਕੁੰਡੀਆਂ ਲਾਉਣਾ ਮੈਂ? ਯਾਰ, ਤੈਨੂੰ ਕਿੰਨੀ ਵਾਰ ਸਮਝਾਵਾਂ, ਇੱਕ ਛੋਟੀ ਜਿਹੀ ਗੱਲ ਤੇਰੇ ਦਿਮਾਗ ਦੇ ਵਿੱਚ ਪੈਂਦੀ ਨਹੀਂ। ਦੁਕਾਨ ਦੇ ਉੱਤੇ ਕਲੇਸ਼ ਕਰੀ ਜਾਂਦਾ। ਜਿਹੜੀ ਗੱਲ ਕਰਨੀ ਆ ਘਰੇ ਜਾ ਕੇ ਕਰੀਂ।
ਉਹ ਘਰੇ ਆ ਕੇ ਕੀ ਗੱਲ ਕਰਨੀ ਆ? ਨਾਲੇ ਵੱਡੇ ਭਾਈ ਹੋਣ ਦਾ ਬੜਾ ਵਧੀਆ ਇਨਾਮ ਦਿੱਤਾ ਨਾ ਤੂੰ, ਆਪਣਾ ਹੋ ਕੇ ਆਪਣੇ ਨੂੰ ਹੀ ਖਾਈ ਜਾਂਦਾ।
ਕਿਉਂ ਗੱਲ ਵਧਾਈ ਜਾਂਦਾ? ਉਹ ਕਈ ਵਾਰ ਜੋ ਦਿਖਦਾ ਹੁੰਦਾ ਉਹ ਨਹੀਂ ਹੁੰਦਾ। ਤੇ ਨਾਲੇ ਦੁਕਾਨ ਦੇ ਉੱਤੇ ਲੜਨ ਦੀ ਕੀ ਲੋੜ ਆ? ਜੇ ਕੋਈ ਵੀ ਗੱਲ ਕਰਨੀ ਆ ਘਰੇ ਜਾ ਕੇ ਕਰ ਸਕਦੇ ਆ ਨਾ, ਸਾਰੇ ਦੇਖਦੇ ਪਏ ਨੇਗੇ, ਬੇਇੱਜ਼ਤੀ ਹੁੰਦੀ ਆ ਆਪਣੀ।
ਅੱਛਾ, ਹੁਣ ਤੇਰੀ ਬੇਇੱਜ਼ਤੀ ਹੁੰਦੀ ਆ। ਜਦੋਂ ਕੁੰਡੀਆਂ ਲਾਉਂਦਾ ਪਿਆ ਸੀ, ਉਦੋਂ ਤੇਰੀ ਬੇਇੱਜ਼ਤੀ ਨਹੀਂ ਸੀ ਹੁੰਦੀ? ਨਾਲੇ ਕੀ ਪਤਾ ਦੁਕਾਨ ਦੇ ਸਾਰੇ ਮੁੰਡੇ ਤੇਰੇ ਨਾਲ ਹੀ ਰਲੇ ਹੋਣ।
ਬਸ ਕਰ, ਬੰਦਿਆਂ ਨੂੰ ਮਾੜਾ ਨਾ ਕਹਿ, ਮੈਨੂੰ ਤਾਂ ਮਾੜਾ ਕਹੀ ਜਾਨਾ। ਆਪਣੇ ਵੱਡੇ ਭਰਾ ਦੀ ਤੂੰ ਇੱਜ਼ਤ ਨਹੀਂ ਕਰਦਾ, ਬੰਦਿਆਂ ਦੀ ਕੀ ਕਰੇਂਗਾ? ਜਿਹੜੀ ਗੱਲ ਕਰਨੀ ਆ ਘਰੇ ਕਰੀਂ।
ਮੈਂ ਤਾਂ ਕਹਿਨੀ ਆ ਨਾ, ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਇੱਕ ਦਿਨ ਘੁੰਮ ਕੇ ਆਈਏ।
ਸਹੀ ਗੱਲ ਆ ਭਾਬੀ, ਇਕੱਠੇ ਘੁੰਮਣ ਦਾ ਤਾਂ ਨਜ਼ਾਰਾ ਹੀ ਅਲੱਗ ਹੁੰਦਾ।
ਲੈ ਫਿਰ ਦੇਰ ਕਾਹਦੀ ਐ? ਦੇਵ ਤੇ ਅਮਰ ਆਉਂਦੇ ਨੇ, ਆਪਾਂ ਪੁੱਛ ਲੈਂਦੇ ਆ।
ਆਉਂਦੇ ਨਹੀਂ ਮੰਮੀ, ਵੀਰਾ ਤਾਂ ਆ ਗਿਆ।
ਸਤਿ ਸ਼੍ਰੀ ਅਕਾਲ ਜੀਜਾ ਜੀ। ਸਤਿ ਸ਼੍ਰੀ ਅਕਾਲ ਜੀਜਾ ਜੀ। ਹੋਰ ਮਨਪ੍ਰੀਤ ਕਿੱਦਾਂ? ਮੈਨੂੰ ਤਾਂ ਮਾੜਾ ਜਿਹਾ ਆਈਂ ਮੇਰੇ ਕੋਲ।
ਕੀ ਹੋਇਆ ਜੀ? ਸਾਰੇ ਜਣੇ ਬਾਹਰ ਬੈਠੇ ਆ, ਤੁਸੀਂ ਵੀ ਬੈਠ ਜਾਓ।
ਹਾਂ ਹਾਂ, ਮੈਨੂੰ ਪਤਾ, ਮੈਂ ਬਸ ਕੱਪੜੇ ਚੇਂਜ ਕਰਕੇ ਆ ਗਿਆ। ਆਈਂ ਮਾੜਾ ਜਿਹਾ।
ਲੱਗਦਾ ਕੋਈ ਗੱਲ ਹੋਈ ਆ ਜੀ।
ਹਾਂ ਮਨਪ੍ਰੀਤ, ਦੇਵ ਨੂੰ ਐ ਮੂੰਹ ਫੇਰ ਕੇ ਜਾਂਦੇ ਮੈਂ ਕਦੇ ਦੇਖਿਆ ਨਹੀਂ। ਚੱਲ ਆਪਾਂ ਦੇਖੀਏ 2 ਮਿੰਟ।
ਚਲੋ ਮੰਮੀ, ਪੁੱਛੀਏ ਤਾਂ ਸਹੀ ਕੀ ਹੋਇਆ।
ਕੁਛ ਨੋਟ ਕੀਤਾ ਤੁਸੀਂ? ਜੇਠ ਜੀ ਕਰਕੇ ਸਾਰਿਆਂ ਦਾ ਮੂਡ ਖਰਾਬ ਹੋ ਗਿਆ, ਸਾਰੇ ਉੱਠ ਕੇ ਚਲੇ ਗਏ।
ਇਹਦਾ ਨਾ ਸ਼ੁਰੂ ਤੋਂ ਸੁਭਾਅ ਏਦਾਂ ਦਾ, ਜਦੋਂ ਦਿਮਾਗ ਇਹਦਾ ਫਿਰਿਆ ਹੁੰਦਾ ਨਾ, ਕਿਸੇ ਨੂੰ ਨਹੀਂ ਬੁਲਾਉਂਦਾ, ਏਦਾਂ ਹੀ ਚੁੱਪਚਾਪ ਚਲਾ ਜਾਂਦਾ।
ਉਹ ਬੁਲਾਉਂਦਾ ਵੀ ਕਿਵੇਂ? ਸੁਣਿਆ ਨਹੀਂ, ਚੋਰ ਦੀ ਦਾੜ੍ਹੀ 'ਚ ਤਿਣਕਾ।
ਆ ਗਏ ਤੁਸੀਂ? ਚਾਹ ਪਾਣੀ ਲੈ ਕੇ ਆਵਾਂ? ਇੰਨੇ ਗੁੱਸੇ 'ਚ ਕਾਹਤੋਂ ਨਾਲੇ?
ਅਮਰ, ਕੋਈ ਗੱਲ ਹੋਈ ਆ? ਇੰਨੇ ਗੁੱਸੇ 'ਚ ਕਿਉਂ ਆ?
ਬਹੁਤ ਵੱਡੀ ਗੱਲ ਹੋਈ ਆ। ਅੱਜ ਆਹ ਵੱਡੇ ਨੂੰ ਨਾ, ਦੇਵ ਨੂੰ, ਮੈਂ ਦੁਕਾਨ ਤੇ ਆਪਣੇ ਅੱਖੀਂ ਕੁੰਡੀ ਲਾਉਂਦੇ ਦੇਖਿਆ।
ਮੇਰੇ ਸਾਹਮਣੇ 1000 ਰੁਪਇਆ ਗੱਲੇ 'ਚ ਪਾਉਣ ਦੀ ਬਜਾਏ ਨਾ ਆਪਣੀ ਜੇਬ 'ਚ ਪਾਉਂਦਾ ਪਿਆ ਸੀ।
ਉਹ ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ, ਆ ਮੀਆਂ ਬੀਵੀ ਨਾ ਆਪਣੇ ਆਪ ਨੂੰ ਕੁਝ ਜ਼ਿਆਦਾ ਹੀ ਚਲਾਕ ਸਮਝਦੇ ਨੇ।
ਓਏ ਆ ਜਿਹੜੇ ਵੱਡੇ ਭਰਾ ਹੁੰਦੇ ਆ ਨਾ, ਕਈ ਵਾਰੀ ਤਾਂ ਬਹੁਤ ਚਲਾਕ ਨਿਕਲ ਜਾਂਦੇ ਨੇ। ਉਹ ਮੇਰੇ ਤਾਂ ਆਪ ਵੱਡੇ ਭਰਾ ਨੇ ਮੇਰੇ ਨਾਲ ਬਹੁਤ ਠੱਗੀ ਕੀਤੀ ਸੀ।
ਹੋਰ ਕੀ, ਮਸਾਂ ਜਾਨ ਛੁੱਟੀ ਆ ਅੱਡ ਹੋ ਕੇ, ਨਾ ਕਿਤੇ ਜਾ ਸਕਦੇ ਸੀ ਤੇ ਨਾ ਕਿਤੇ ਆ ਸਕਦੇ ਸੀ।
ਇਹਦਾ ਮਤਲਬ ਜੀਜਾ ਜੀ, ਮੇਰਾ ਭਰਾ ਵੀ ਮੇਰੇ ਨਾਲ ਠੱਗੀਆਂ ਹੀ ਲਾਉਂਦਾ। ਉਹ ਮੈਨੂੰ ਸਮਝਦਾ ਹੀ ਕੱਖ ਨਹੀਂ।
ਓਏ ਕਲਯੁਗ ਆ ਇਹ ਕਲਯੁਗ, ਇੱਥੇ ਕੋਈ ਨਹੀਂ ਕਿਸੇ ਦਾ ਸਕਾ।
ਉਹ ਮੈਂ ਤਾਂ ਆਪ ਇਹੀ ਸੋਚਦੀ ਸੀ ਵੀ ਮਿੰਦੋ ਕੋ ਇੰਨੇ ਚੱਕਵੇਂ ਚੱਕਵੇਂ ਸੂਟ ਕਿੱਥੋਂ ਆਉਂਦੇ ਨੇ, ਆ ਕੁੰਡੀਆਂ ਲੱਗਦੀਆਂ ਤਾਂ ਆਉਂਦੇ ਨੇ।
ਉਹ ਦੇਖ ਅਮਰ, ਮੈਂ ਤਾਂ ਇਹੀ ਕਹੂੰਗਾ, ਵਾਧਾ ਨਾ ਵਧਾਈ। ਉਹ ਜੇ ਨਿਬੜਦਾ ਤਾਂ ਹੁਣੇ ਨਿਬੇੜ ਲਾ, ਉਹ ਫੇਰ ਕਿਤੇ ਢੋਲ ਚੋਂ ਦਾਣੇ ਨਾ ਮੁੱਕ ਜਾਣ।
ਦਾਣੇ ਤਾਂ ਮੁੱਕਣ ਤੇ ਆਏ ਹੋਏ ਆ ਜੀ। ਮੈਂ ਤਾਂ ਫੈਸਲਾ ਕਰ ਲਿਆ ਕਿ ਨਾ ਤਾਂ ਮੈਂ ਇਹਦੇ ਨਾਲ ਕੰਮ ਕਰਨਾ ਤੇ ਨਾ ਹੀ ਇਹਦੇ ਨਾਲ ਰਹਿਣਾ।
ਉਹ ਸੋਚਦਾ ਕੀ ਆ ਫਿਰ, ਚੱਕ ਦੇ ਫੱਟੇ, ਆਪਾਂ ਤੇਰੇ ਨਾਲ ਖੜੇ ਆ, ਇਮਾਨਦਾਰ ਬੰਦੇ ਨਾਲ।
ਹਾਂਜੀ, ਉਹ ਬਾਹਰ ਆਇਓ। ਉਹ ਵੱਡੇ ਭਾਈ ਸਾਹਿਬ, ਗੱਲ ਕਰਨੀ ਹੈ ਤੁਹਾਡੇ ਨਾਲ।
ਮੇਰੀ ਗੱਲ ਸੁਣੋ, ਉਹਨੂੰ ਤਾਂ ਗੁੱਸਾ ਚੜਿਆ ਹੋਇਆ, ਪਰ ਤੁਸੀਂ ਠੰਡੇ ਰਹੋ।
ਉਹ ਆਜੋ ਬਾਹਰ।
ਹਾਂ, ਹੁਣ ਕਰ, ਕੀ ਗੱਲ ਕਰਨੀ ਹੈ?
ਕਿਉਂ, ਤੈਨੂੰ ਪਤਾ ਨਹੀਂ ਕੀ ਗੱਲ ਕਰਨੀ ਆ? ਇਹਨਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਤੂੰ ਕੀ ਕਰਕੇ ਆਇਆ ਦੁਕਾਨ ਤੇ।
ਅਮਰ ਵੀਰੇ, ਸ਼ਾਂਤ ਰਹੋ, ਛੋਟੀ ਜੀ ਗੱਲ ਆ, ਆਪਾਂ ਘਰ 'ਚ ਕਲੇਸ਼ ਕਾਹਨੂੰ ਕਰਨਾ, ਆਪਾਂ ਬਹਿ ਕੇ ਗੱਲ ਕਰ ਲੈਂਦੇ ਆ।
ਜਿੱਥੇ ਦਿਲ 'ਚ ਬੇਈਮਾਨੀਆਂ ਹੋਣ ਨਾ, ਉੱਥੇ ਬੈਠ ਕੇ ਗੱਲਾਂ ਨਹੀਂ ਹੁੰਦੀਆਂ। ਆਪਾਂ ਤਾਂ ਫੈਸਲਾ ਲੈ ਲਿਆ ਭਾਈ ਸਾਹਿਬ, ਆਪਾਂ ਨਹੀਂ ਹੁਣ ਨਾਲ ਰਹਿਣਾ ਤੁਹਾਡੇ।
ਬੜੇ ਵੱਡੇ ਵੱਡੇ ਫੈਸਲੇ ਲੈਣ ਲੱਗ ਗਿਆ ਤੂੰ। ਨਾਲ ਨਹੀਂ ਰਹਿਣਾ? ਜੇ ਨਾਲ ਨਹੀਂ ਰਹਿਣਾ ਤਾਂ ਕਿੱਥੇ ਰਹਿਣਾ ਫਿਰ? ਉਹ ਛੋਟੀ ਜੀ ਗੱਲ ਆ, ਦੁਕਾਨ ਦੇ ਵਿੱਚ ਤੂੰ ਹੈ ਨਹੀਂ ਸੀ, ਬਾਹਰ ਸੀਗਾ, ਗੱਲਾ ਲੌਕ ਸੀਗਾ, ਮੈਂ ਜੇਬ 'ਚ ਪੈਸੇ ਪਾ ਲਏ। ਇਹਦਾ ਮਤਲਬ ਕੀ ਹੋ ਗਿਆ? ਮੈਂ ਬੇਈਮਾਨ ਹੋ ਗਿਆ?
ਉਹ ਸਹੀ ਬਣਨ ਦੀ ਕੋਸ਼ਿਸ਼ ਨਾ ਕਰ। ਵਿਆਹਿਆ ਹੋਇਆ ਮੈਂ, ਜਵਾਕ ਨਹੀਂ ਹੈਗਾ, ਪੰਜਵੀਂ 'ਚ ਨਹੀਂ ਪੜਦਾ। ਆ ਭਾਬੀ ਨਿੱਤ ਨਵੇਂ ਤੋਂ ਨਵਾਂ ਸੂਟ ਪਾਉਂਦੀ ਆ, ਕਿੱਥੋਂ ਆਉਂਦੇ ਆ? ਕੁੰਡੀਆਂ ਹੀ ਲੱਗਦੀਆਂ ਨੇ। ਹੋਰ ਪਤਾ ਨਹੀਂ ਕੁੰਡੀਆਂ ਲਾ ਲਾ ਕੇ ਕੀ ਕੁਛ ਬਣਾ ਲਿਆ ਹੋਣਾ।
ਅਮਰ!
ਇੱਕ ਮਿੰਟ ਜੀ। ਅਮਰ, ਜੇ ਮੈਂ ਚੜ੍ਹਦੇ ਤੋਂ ਚੜ੍ਹਦਾ ਸੂਟ ਪਾਉਣੀ ਆ ਤਾਂ ਗਗਨ ਵੀ ਤਾਂ ਵਧੀਆ ਤੋਂ ਵਧੀਆ ਸੂਟ ਪਾਉਂਦੀ ਹੋਈ ਆ। ਉਹ ਸਾਰੇ ਘਰਦਿਆਂ ਦੇ ਵਿੱਚ ਬੈਠ ਕੇ ਗੱਲ ਕਰਨ ਦੀ ਥਾਂ ਤੇ ਪਤਾ ਨੀ ਤੂੰ ਕਿਹੜੀ ਗੱਲ ਫੜ ਕੇ ਬਹਿ ਗਿਆ।
ਉਹ ਗੱਲ ਨਹੀਂ ਫੜੀ, ਆ ਬੇਈਮਾਨੀ ਫੜੀ ਆ ਅੱਜ।
ਅਮਰ, ਬੱਸ ਕਰ। ਜੇ ਹੁਣ ਦੁਬਾਰਾ ਬੇਈਮਾਨੀ ਵਾਲੀ ਗੱਲ ਕੀਤੀ, ਮੈਂ ਬੇਈਮਾਨ ਨਹੀਂ ਹੈਗਾ।
ਬੇਈਮਾਨ ਨਹੀਂ ਹੈਗਾ?
ਉਹ ਇੱਕ ਨੰਬਰ ਦਾ ਬੇਈਮਾਨ ਆ ਤੂੰ। ਪਤਾ ਨਹੀਂ ਬੇਈਮਾਨੀ ਦੇ ਨਾਲ ਨਾਲ ਤੁਸੀਂ ਆਪਣੀ ਅਲਮਾਰੀ 'ਚ ਪਤਾ ਨਹੀਂ ਕੀ ਕੁਛ ਭਰ ਲਿਆ ਹੋਣਾ, ਕਿੰਨੇ ਕੁ ਨੋਟ ਭਰੇ ਪਏ ਹੋਣੇ ਆ।
ਕਿਹੜੀ ਅਲਮਾਰੀਆਂ 'ਚ ਕੀ ਭਰ ਲਿਆ ਸੀ? ਕੀ ਚਾਹੁੰਦਾ ਤੂੰ? ਇਹ ਕੰਮ ਕਰ ਯਾਰ, ਸਿੰਪਲ ਜਿਹਾ ਫੈਸਲਾ। ਆਹ ਦੁਕਾਨ ਵਾਲਾ ਮੋਬਾਈਲ, ਆਹ ਚਾਬੀਆਂ, ਆਹ ਪਰਸ, ਜੇ ਕਹੇ ਤਾਂ ਮੈਂ ਕੱਪੜੇ ਵੀ ਲਾਹ ਦਿੰਦਾ। ਇਸ ਘਰੋਂ ਜਾ ਰਿਹਾ ਖਾਲੀ ਹੱਥ, ਕੁਛ ਵੀ ਨਹੀਂ ਲੈ ਕੇ ਚੱਲਿਆ। ਅਲਮਾਰੀਆਂ ਵੀ ਇੱਥੇ ਹੀ ਆ, ਮੇਰੇ ਬੈਂਕ ਦੇ ਖਾਤੇ ਵੀ ਤੇਰੇ ਕੋਲ ਹੀ ਆ ਤੇ ਪੈਸੇ ਵੀ ਉਹਨਾਂ ਅਲਮਾਰੀਆਂ 'ਚ ਹੀ ਆ। ਚੱਲ ਮਿੰਦੋ।
ਉਹ ਤੂੰ ਫਿਕਰ ਨਾ ਕਰ ਅਮਰ, ਉਹ ਮੈਂ ਤੇਰੇ ਨਾਲ ਆ, ਟੈਨਸ਼ਨ ਨਾ ਲੈ। ਉਹ ਮੈਂ ਨੌਕਰੀ ਛੱਡ ਦੂੰ, ਤੇਰੇ ਨਾਲ ਤੇਰੇ ਦੁਕਾਨ ਤੇ ਬੈਠਿਆ ਕਰੂੰ। ਉਹ ਆਖਰ ਰਿਸ਼ਤੇਦਾਰ ਹੀ ਰਿਸ਼ਤੇਦਾਰ ਦੇ ਕੰਮ ਆਉਂਦਾ।
ਬਸ ਅੱਜ ਤੋਂ ਬਾਅਦ ਇਹ ਮੇਰੇ ਮੱਥੇ ਨਾ ਲੱਗੇ।
ਬਹੁਤ ਮਾੜੀ ਗੱਲ ਹੈ ਯਾਰ।
ਮਾੜੀ ਤਾਂ ਹੈ, ਚੱਲ ਛੱਡ, ਚੱਲ ਕੰਮ ਕਰੀਏ।
ਆ ਹੱਥ 'ਚ ਦੇਖ ਲਓ ਕਿੰਨਾ ਸੇਕ ਨਿਕਲਦਾ, ਆਰਾਮ ਮਿਲਦਾ ਹੋਣਾ ਹਨਾ?
ਜੇ ਰਗੜੇਂਗੀ ਹੁਣ ਸੇਕ ਤਾਂ ਨਿਕਲੂਗਾ ਹੀ। ਆ ਗਈ ਮਨਪ੍ਰੀਤ, ਬੈਠ ਬੈਠ।
ਵੀਰੇ, ਪੈਰੋ ਪੈਰੋ।
ਉਹ ਮੈਂ ਪਿਆ ਹੀ ਆ।
ਭਾਬੀ, ਆ ਲਓ ਦਵਾਈ, 15 ਦਿਨ ਦੀ ਦਵਾਈ ਆ। ਵੀਰੇ, ਇਹ ਸਾਰੀ ਦਵਾਈ ਟਾਈਮ ਸਿਰ ਖਾਣੀ ਆ ਤੁਸੀਂ।
ਇੰਨੀ ਖੇਚਲ ਕਾਹਤੇ ਕਰਦੀ ਆ ਮਨਪ੍ਰੀਤ? ਦੱਸ, ਇੰਨੀਆਂ ਸਾਰੀਆਂ ਦਵਾਈਆਂ ਲਿਆਂਦੀਆਂ, ਇੰਨੀਆਂ ਕਿੱਥੋਂ ਖਾ ਹੋਣੀਆਂ ਨੇ ਮੇਰੇ ਕੋਲੋਂ? ਉਹ ਜਿਹੜਾ ਢਿੱਡ ਦੁਖਦਾ ਹੈ, ਉਹ ਅਲੱਗ ਹੈ, ਇਹਨਾਂ ਦੇ ਨਾਲ ਤਾਂ ਮੈਂ ਮੋਟਾ ਹੋ ਜਾਊਂਗਾ ਹੋਰ।
ਵੀਰੇ, ਤੁਹਾਨੂੰ ਅਸੀਂ ਮੋਟਾ ਹੀ ਕਰਨਾ, ਨਾਲੇ ਦਵਾਈਆਂ ਨਾਲ ਬੰਦਾ ਠੀਕ ਹੁੰਦਾ ਹੁੰਦਾ।
ਦੇਖ ਲਾ, ਲੈ ਲੂੰਗਾ ਬਸ, ਖੁਸ਼ ਆ।
ਆ ਫੋਨ ਆਉਂਦਾ ਜੀ।
ਸਰ ਦਾ ਫੋਨ। ਹਾਂ, ਸਤਿ ਸ਼੍ਰੀ ਅਕਾਲ ਸਰ ਜੀ।
ਉਹ ਮੈਂ ਕਿੱਥੇ ਸਰ ਆਂ? ਸਰ ਤਾਂ ਤੂੰ ਆ, ਕਦੇ ਕੰਮ ਤੇ ਆਉਣਾ, ਕਦੇ ਕੰਮ ਤੇ ਆਉਣਾ ਨਹੀਂ।
ਨਹੀਂ ਨਹੀਂ ਭਾਜੀ, ਇਦਾਂ ਕਾਹਤੇ ਕਹਿੰਦੇ ਹੋ? ਮੈਂ ਨਾ ਬਿਮਾਰ ਸੀਗਾ ਜੀ, ਤਾਂ ਨਹੀਂ ਆ ਹੋਇਆ। ਬਸ ਕੱਲ ਤੋਂ ਮੈਂ ਆ ਜਾਊਂਗਾ ਜੀ।
ਉਹ ਪ੍ਰਧਾਨ, ਇੱਕ ਹਫ਼ਤਾ ਹੋ ਗਿਆ ਤੈਨੂੰ ਕੰਮ ਤੇ ਤੂੰ ਆਇਆ ਨਹੀਂ ਹੈਗਾ। ਤੈਨੂੰ ਮੈਂ ਫੋਨ ਤਾਂ ਕੀਤਾ ਆ, ਹੁਣ ਤੇਰੀ ਜਗ੍ਹਾ ਤੇ ਅਸੀਂ ਬੰਦਾ ਹੋਰ ਰੱਖ ਲਿਆ ਆ। ਕੱਲ ਤੋਂ ਕੰਮ ਤੇ ਆਈਂ ਨਾ ਹੁਣ ਤੂੰ।
ਐਵੇਂ ਨਾ ਕਰੋ ਜੀ, ਜੇ ਤੁਸੀਂ ਕਿਸੇ ਹੋਰ ਨੂੰ ਰੱਖ ਲਓਗੇ, ਮੇਰੇ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ?
ਇਹ ਨਹੀਂ ਮੈਨੂੰ ਪਤਾ ਕਿ ਤੇਰੇ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ, ਪਰ ਜਿਹੜਾ ਤੈਨੂੰ ਮੈਂ ਐਡਵਾਂਸ ਦਿੱਤਾ ਨਾ 5000 ਰੁਪਇਆ, ਉਹ ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਵਾਪਸ ਚਾਹੀਦਾ ਆ।
ਦੇਵ।